ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ ਨੇ, ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਦੋਸਤੋ, ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਪਹਿਲਾ ਸੂਆ ਤਾਜੀ ਸੂਈ ਵਹਿੜ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ ਤੇ ਮਗਰ ਦੋਸਤੋ ਚੰਗੇ ਸੀਮਨ ਦੀ ਵੱਛੀ ਹੈ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਜਾਂਦੀ ਦਰਸ਼ਨ ਨਾਲ ਕੰਟੈਕਟ ਕਰ ਸਕਦੇ ਹੋ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ। ਬਾਈ ਸਤਿ ਸ਼੍ਰੀ ਅਕਾਲ, ਨਾਮ ਐਡਰੈਸ ਕਨਫਰਮ ਕਰਵਾ ਦਿਓ।
ਸਤਿ ਸ਼੍ਰੀ ਅਕਾਲ ਬਾਈ। ਨਾਮ ਦਰਸ਼ਨ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਬਾਈ।
ਨਾਮ ਦਰਸ਼ਨ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਤੇ ਦਰਸ਼ਨ, ਜਿਹੜੀ ਆਪਾਂ ਸਕਰੀਨ ਤੇ ਵੀਰੇ ਵਹਿੜ ਦੇਖੀ ਨੇ, ਕਿੰਨਵਾਂ ਸੂਆ?
ਜ਼ਿਲ੍ਹਾ ਬਰਨਾਲਾ ਬਾਈ। ਪਹਿਲਾ ਸੂਆ ਬਾਈ, ਦੰਦਾਂ ਦੇ ਦੋ ਦੰਦ।
ਪਹਿਲਾ ਸੂਆ, ਦੰਦਾਂ 'ਚ ਦੋ ਦੰਦ ਤੇ ਮਗਰ ਵੱਛੀ ਹੈ ਨਾ ਵੀਰੇ?
ਦੋ ਦੰਦ, ਮਗਰ ਵੱਛੀ ਆ ਬਾਈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਬਾਈ ਇਹਨੂੰ ਬਾਰਾਂ ਤੋਂ ਤੇਰਾਂ ਦਿਨ।
ਦੋਸਤੋ, ਬਾਰਾਂ ਤੋਂ ਤੇਰਾਂ ਦਿਨ ਵਹਿੜ ਸੂਈ ਨੂੰ ਹੋ ਗਏ। ਚੰਗਾ ਕੱਦ ਕਾਠ ਹੈਗਾ ਪਹਿਲਣ ਵਾਲੇ 'ਚ ਤੇ ਦੰਦਾਂ 'ਚ ਦੋ ਦੰਦ ਆ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਜਿਹਨੇ ਦਰਸ਼ਨ ਨਾਲ ਕੰਟੈਕਟ ਕਰ ਲਓ। ਤੇ ਦਰਸ਼ਨ, ਹਾਜ਼ਰ ਦੁੱਧ ਕਿੰਨਾ ਵੀਰੇ?
ਬਾਈ ਤੇਰਾਂ ਕਿਲੋ, ਬਾਰਾਂ ਕਿਲੋ ਕੰਡੇ ਦੇ ਧਰਦਾ ਜਾਵਾਂ।
ਦੋਸਤੋ, ਵੀਰ ਕਹਿੰਦਾ ਵੀ ਦੁੱਧ ਤੇਰਾਂ ਕਿਲੋ ਆ, ਬਾਰਾਂ ਕਿਲੋ ਕੰਡੇ ਤੇ ਧਰ ਕੇ ਲਿਆ ਸਕਦੇ ਹੋਗੇ, ਕਹਿਣ ਕਹਾਉਣ ਵਾਲੀਆਂ ਗੱਲਾਂ ਨਹੀਂ। ਜੇ ਕਿਸੇ ਮੇਰੇ ਵੀਰ ਦਾ ਸੌਂਦਾ ਤਾਂ ਕੰਡਾ ਆਪਣੇ ਘਰੋਂ ਲੈ ਕੇ ਆਓ। ਵੀਰ ਕਹਿੰਦਾ ਵੀ ਬਾਰਾਂ ਕਿਲੋ ਐਨ ਕੰਡੇ ਵਾਲਾ ਦੁੱਧ ਮਿਣਵਾਂਗਾ। ਤੇ ਚੋਣ ਚਵਾ ਦੀ ਹੈਗੀ ਵੀਰ ਕਹਿੰਦਾ ਇੱਕ ਨੰਬਰ, ਮੁੱਠੀ ਵਾਲਾ ਥਣ ਲੱਗਿਆ। ਦੋਸਤੋ, ਨੇੜੇ ਤੋਂ ਚੈੱਕ ਕਰ ਸਕਦੇ ਹੋ, ਨਿਖੜਵਾ ਪਲੂਣਾ ਵੱਸੀਆਂ ਵਾਲਾ ਦੋਸਤੋ ਥਣ ਬਹੁਤ ਵਧੀਆ ਲੱਗਿਆ। ਤੇ ਚੋਣ ਚਵਾ ਚ ਇੱਕ ਨੰਬਰ ਆ ਦਰਸ਼ਨ?
ਇੱਕ ਨੰਬਰ ਬਾਈ ਜਾਵਾਂ।
ਦੋਸਤੋ, ਚੋਣ ਚਵਾ ਚ ਹੈਗੀ ਐਨ ਇੱਕ ਨੰਬਰ ਤੇ ਬਿਲਕੁਲ ਐਨ ਜੈਡ ਬਲੈਕ, ਚੰਗਾ ਸਾਈਨਿੰਗ ਸਕੋਰ, ਕੱਦ ਕਾਠ ਦੀ ਪਹਿਲਣਾ ਵਾਲੇ ਜਿਵੇਂ ਪਹਿਲਣਾ ਵੱਸੀਆਂ ਦੇ ਕੱਦ ਹੁੰਦੇ ਨੇ ਓਨਾ ਕੱਦ ਚੰਗਾ ਹੈਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਦਰਸ਼ਨ ਨਾਲ ਕੰਟੈਕਟ ਕਰਨ। ਦਰਸ਼ਨ ਵੀਰੇ, ਵੱਛੀ ਛੱਡ ਕੇ ਧਾਰਾਂ ਮਾਰ ਕੇ ਦਿਖਾ ਦੇ। ਦੋਸਤੋ, ਆਹ ਨੇੜੇ ਤੋਂ ਚੈੱਕ ਕਰ ਸਕਦੇ ਹੋ ਤੁਸੀਂ ਵੱਛੀ, ਆਪਾਂ ਤੁਹਾਨੂੰ ਪ੍ਰੋਪਰ ਚੁੰਗਦੀ ਦਿਖਾਤੀ। ਬੰਨ ਦੇ ਵੀਰੇ ਵੱਛੀ, ਬੰਨ ਕੇ ਦਰਸ਼ਨ ਧਾਰਾਂ ਮਾਰ ਕੇ ਦਿਖਾ ਦੇ। ਕਿੰਨਾ ਟਾਈਮ ਹੋ ਗਿਆ ਦਰਸ਼ਨ ਸੂਈ ਨੂੰ ਵੀਰੇ?
ਸੂਈ ਬਾਈ ਦਸ ਬਾਰਾਂ ਬਾਰਾਂ ਤੇਰਾਂ ਦਿਨ ਹੋ ਗਏ ਬਾਈ ਅੱਜ ਇਹਨੂੰ।
ਦੋਸਤੋ, ਦਸ ਬਾਰਾਂ ਦਿਨਾਂ ਦਾ ਸੂਆ ਹੈਗਾ, ਮੈਲੇ ਹਜੇ ਵਹਿੜ ਚੱਲੀ ਨਹੀਂ, ਮੈਲੇ ਚੱਲ ਕੇ ਵੀ ਵਹਿੜ ਨੇ ਦੁੱਧ ਵਧਣਾ ਹੈਗਾ। ਥਣ ਹਵਾਨੇ ਤੁਸੀਂ ਨੇੜੇ ਤੋਂ ਚੈੱਕ ਕਰ ਲਿਓ।
ਬਹੁਤ ਦੁੱਧ ਛੱਡਿਆ ਹੋਇਆ ਬਾਈ ਬੱਚੀ ਨੂੰ।
ਬੱਸੀ ਨੂੰ ਵੀ ਦੋਸਤੋ ਵੀਰ ਕਹਿੰਦਾ ਜੀ ਖੁੱਲਾ ਦੁੱਧ ਛੱਡਿਆ ਹੋਇਆ, ਨਹੀਂ ਮੰਨ ਲਓ ਵੀ ਐਦਾਂ ਦੀ ਬੱਸੀ ਬਹੁਤ ਘੱਟ ਦੇਖਣ ਨੂੰ ਮਿਲਦੇ ਦਸ ਬਾਰਾਂ ਦਿਨਾਂ ਦੇ ਸੂਏ 'ਚ।
ਖੁੱਲਾ ਛੱਡਿਆ ਹੋਇਆ, ਨਹੀਂ ਹੈਗਾ।
ਉਹ ਤੁਹਾਨੂੰ ਨੇੜੇ ਤੋਂ ਚੈੱਕ ਕਰ ਲਓ, ਚਵਾਈ ਦੀ ਹੈਗੀ ਨੇ ਇੱਕ ਨੰਬਰ। ਮੂਹਰਲੇ 'ਚ ਵੀ ਮਾਰ ਦੇ ਵੀਰੇ। ਦੋਸਤੋ, ਚੋਣ ਚਵਾ 'ਚ ਇੱਕ ਨੰਬਰ ਤੇ। ਦਰਸ਼ਨ, ਡਿਮਾਂਡ ਕੀ ਹੈ ਵੀਰੇ ਦੀ?
ਮੁੱਲ ਸੱਠ ਹਜ਼ਾਰ ਬਾਈ, ਸਤਵੰਜਾ ਹਜ਼ਾਰ ਚ ਮਾਨਤਾਨ ਕਰ ਦਾਂਗੇ ਜਾਇਜ਼।
ਮੁੱਲ ਸੱਠ ਹਜ਼ਾਰ, ਸਤਵੰਜਾ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ। ਦੋਸਤੋ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜੇ ਕਿਸੇ ਮੇਰੇ ਵੀਰ ਦੀ ਵਹਿੜ ਸਮਝਦਾਰੀ ਚਾਹੁੰਦੀ ਤਾਂ ਦਰਸ਼ਨ ਦੇ ਘਰੇ ਚੰਗੀ ਤਰ੍ਹਾਂ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਬੈਠਦੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।